ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਸੱਦੇ ਤੇ ਵੱਖ-ਵੱਖ ਜ਼ਿਲ੍ਹਿਆਂ ਚੋਂ ਇਸ ਹਾਲ ਦੇ ਵਿੱਚ ਪਹੁੰਚੀਆਂ ਬਹੁਤ ਹੀ ਸਤਿਕਾਰਯੋਗ ਬੀਬੀਓ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਸਿਰ ਝੁਕਾ ਕੇ ਤੁਹਾਨੂੰ ਪ੍ਰਣਾਮ ਕਰਦਾ ਕਿ ਤੁਸੀਂ ਅੱਜ ਉਸ ਧਰਤੀ ਤੇ ਆਪਣਾ ਇਕੱਠ ਕਰ ਰਹੀਆਂ ਜੇ, ਜਿਸ ਧਰਤੀ ਨੂੰ ਉਹਨਾਂ ਸਿੰਘਾਂ ਸ਼ਹੀਦਾਂ ਨੇ ਆਪਣੇ ਖੂਨ ਨਾਲ ਰੰਗਿਆ ਤੇ ਆਪਣਾ ਖੂਨ ਦੇ ਦਿੱਤਾ, ਪਰ ਜ਼ੁਲਮ ਦੇ ਅੱਗੇ ਸਿਰ ਨਹੀਂ ਝੁਕਾਇਆ। ਤੁਸੀਂ ਉਹਨਾਂ ਧੰਨ ਮਾਵਾਂ ਦੇ ਉਹ ਪੁੱਤ ਜਿਨ੍ਹਾਂ ਨੇ ਅਣਖ ਤੇ ਆਜ਼ਾਦੀ ਦੀ ਖਾਤਰ ਆਪਣੇ ਸਿਰ ਕਟਵਾਏ ਆ, ਤੁਸੀਂ ਉਸ ਧਰਤੀ ਤੇ ਅੱਜ ਇਕੱਠੀਆਂ ਹੋਈਆਂ ਜੇ ਤੇ ਤੁਸੀਂ ਉਸ ਦਿਹਾੜੇ ਤੇ ਅੱਜ ਇਕੱਠੀਆਂ ਜੇ। 8 ਅਪ੍ਰੈਲ ਤਾਂ ਉਹ ਦਿਨ ਆ ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਨੇ ਤੇ ਰਾਜਗੁਰੂ ਨੇ ਉਹ ਅੰਗਰੇਜ਼ ਸਾਮਰਾਜ ਜ਼ਾਲਮ ਜਿਨ੍ਹਾਂ ਤੇ ਰਾਤ ਸੂਰਜ ਨਹੀਂ ਸੀ ਡੁੱਬਦਾ, ਜਿਨ੍ਹਾਂ ਕਾਲੇ ਕਾਨੂੰਨ ਬਣਾ ਕੇ ਆਜ਼ਾਦੀ ਮੰਗਦੇ ਲੋਕਾਂ ਨੂੰ ਘਰਾਂ 'ਚ ਬੰਦ ਕਰਨ ਦਾ ਇੰਤਜ਼ਾਮ ਕਰ ਦਿੱਤਾ ਸੀ, ਤੇ ਅੱਜ ਦੇ ਦਿਨ ਉਹਨਾਂ ਨੇ ਹਿੰਦੁਸਤਾਨ ਦੀ ਅਸੈਂਬਲੀ 'ਚ ਬੰਬ ਸੁੱਟ ਕੇ ਇਹ ਕਿਹਾ ਸੀ ਕਿ ਅਸੀਂ ਬੰਦੇ ਨਹੀਂ ਮਾਰਨ ਆਏ, ਅਸੀਂ ਤੁਹਾਡੇ ਬੋਲੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਆਏ ਹਾਂ। ਤੇ ਤੁਸੀਂ ਉਸ ਮਹਾਨ ਉਸ ਸ਼ੁਭ ਦਿਹਾੜੇ ਤੇ ਅੱਜ ਇਸ ਘਰਿਆਲੇ ਦੀ ਧਰਤੀ ਤੇ ਤੁਸੀਂ ਇੱਕ ਨਵੀਂ ਸ਼ੁਰੂਆਤ, ਤੁਸੀਂ ਕਿਸਾਨ ਅੰਦੋਲਨ ਨੂੰ ਇੱਕ ਨਵੀਂ ਦਿਸ਼ਾ ਦੇਣ ਲਈ ਆਈਆਂ ਜੇ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ, ਤੁਹਾਨੂੰ ਜੀ ਆਇਆਂ ਨੂੰ ਕਹਿੰਦਾ ਕਿ ਤੁਸੀਂ ਇਸ ਮਾਹੌਲ 'ਚ, ਇਸ ਪੜਾਅ 'ਚ ਜਦੋਂ ਅਸੀਂ ਸੰਘਰਸ਼ ਦੇ ਮੈਦਾਨ 'ਚ ਇਸ ਕਰਕੇ ਆ ਕਿ ਅਸੀਂ ਆਪਣੇ ਕਿਸਾਨ ਪਰਿਵਾਰਾਂ ਦਾ ਕਿੱਤਾ ਲਾਹੇਵੰਦ ਬਣਾਉਣਾ। ਅਸੀਂ ਸੰਘਰਸ਼ ਦੇ ਮੈਦਾਨ 'ਚ ਇਸ ਕਰਕੇ ਆ ਕਿ ਪੰਜਾਬ 'ਚ ਇੱਕ ਰਵਾਇਤ ਬਣ ਗਈ ਸੀ ਕਿ ਖੇਤੀ ਦਾ ਧੰਦਾ ਘਾਟੇ ਵਰਗਾ ਹੋ ਗਿਆ, ਕਰਜ਼ਾ ਚੜ੍ਹ ਗਿਆ, ਹੁਣ ਕੋਈ ਰਾਹ ਨਹੀਂ ਬਚਿਆ ਤੇ ਹੁਣ ਕਰਜ਼ਾਈ ਹੋਇਆ ਕਿਸਾਨ ਸਲਫਾਸ ਖਾ ਕੇ ਖੁਦਕੁਸ਼ੀ ਕਰਕੇ ਆਪਣੇ ਪਰਿਵਾਰ ਤੋਂ ਵਿਛੜ ਜਾਵੇ ਜਾਂ ਕਿਸੇ ਪਿੱਪਲ ਜਾਂ ਬੋਹੜ ਨਾਲ ਫਾਹਾ ਲੈ ਲੇ। ਅਸੀਂ ਉਸ ਮਾੜੀ ਰਵਾਇਤ ਨੂੰ ਠੱਲ ਪਾਉਣ ਲਈ ਸੰਘਰਸ਼ ਦੇ ਮੈਦਾਨ 'ਚ ਆਏ ਹਾਂ। ਤੇ ਇਤਿਹਾਸ ਗਵਾਹ ਵਾ, ਇਹ ਅਸੀਂ ਗੁਰੂਆਂ ਤੋਂ ਲੈ ਕੇ ਪਿਛਾਂਹ ਤੱਕ ਝਾਤੀ ਮਾਰ ਲਈਏ, ਦੇਸ਼ ਦੀ ਆਜ਼ਾਦੀ ਦੇ ਅੰਦੋਲਨ ਦੇਖ ਲਈਏ, ਕੋਈ ਵੀ ਸੰਘਰਸ਼, ਕੋਈ ਵੀ ਅੰਦੋਲਨ ਜਿਹੜਾ ਫਤਿਹ ਹੋਇਆ, ਉਹ ਬੀਬੀਆਂ ਤੋਂ ਬਿਨਾਂ, ਔਰਤਾਂ ਤੋਂ ਬਿਨਾਂ, ਸਾਡੀਆਂ ਭੈਣਾਂ ਤੋਂ ਬਿਨਾਂ, ਮਾਵਾਂ ਤੋਂ ਬਿਨਾਂ ਸਫਲ ਨਹੀਂ ਹੋਇਆ ਜਿੰਨਾ ਚਿਰ ਇਹ ਸ਼ਾਮਲ ਨਹੀਂ ਹੋਏ। ਮੈਂ ਵਿਸਥਾਰ ਨਾਲ ਗੱਲ ਬਾਅਦ 'ਚ ਕਰੂੰ, ਮੈਂ ਇੱਕੋ ਹੀ ਮਿਸਾਲ ਦੇਣੀ ਚਾਹੁੰਦਾ ਮਾਤਾ ਭਾਗੋ ਜੀ ਦੀ। ਜੇ ਮਾਤਾ ਭਾਗੋ ਜੀ ਝਬਾਲ ਤੋਂ ਉੱਠ ਕੇ ਤੇ ਗੁਰੂ ਸਾਹਿਬ ਦੇ ਨਾਲ ਸਹਿਯੋਗ ਕਰਕੇ ਉਹ ਮੁਕਤਸਰ ਦੀ ਜੰਗ ਦੇ ਵਿੱਚ ਹਿੱਸਾ ਨਾ ਲੈਂਦੇ ਤੇ ਸ਼ਾਇਦ ਜਿਹੜਾ ਇਤਿਹਾਸ ਸਾਡੇ ਕੋਲ ਅੱਜ ਸ਼ਾਇਦ ਨਾ ਹੁੰਦਾ, ਤੇ ਜਿਹੜਾ ਰੁਤਬਾ ਮਾਤਾ ਭਾਗੋ ਜੀ ਨੂੰ ਸੰਸਾਰ 'ਚ ਅੱਜ ਮਿਲਦਾ ਉਹ ਵੀ ਸ਼ਾਇਦ ਨਾ ਹੁੰਦਾ। ਤੇ ਤੁਸੀਂ ਜਿਹੜੀਆਂ ਅੱਜ ਆਪਣਾ ਸਾਰਾ ਕੰਮ ਛੱਡ ਕੇ ਤੁਸੀਂ ਆਪਣੇ ਇਸ ਸੰਘਰਸ਼ 'ਚ ਸ਼ਾਮਲ ਹੋਣ ਲਈ ਆਈਆਂ ਜੀ, ਤੇ ਮੈਂ ਫਖਰ ਮਹਿਸੂਸ ਕਰਦਾ, ਮਾਣ ਮਹਿਸੂਸ ਕਰਦਾ ਕਿ ਤੁਸੀਂ ਸਾਡੇ ਉਸ ਇਤਿਹਾਸ ਨੂੰ, ਜਿਹੜੇ ਇਤਿਹਾਸ ਦੇ ਅਵਾਰਾ ਕਵੀਸ਼ਰ ਢਾਡੀ ਗਾਉਂਦੇ ਆ, ਉਸ ਇਤਿਹਾਸ ਨੂੰ, ਜਿਹੜਾ ਇਤਿਹਾਸ ਸੰਸਾਰ ਦੇ ਵਿੱਚ ਸੁਨਹਿਰੀ ਪੰਨਿਆਂ ਤੇ ਦਰਜ ਆ, ਤੁਸੀਂ ਉਸ ਇਤਿਹਾਸ ਨੂੰ ਚਾਰ ਚੰਨ ਲਾਓਗੇ ਤੇ ਤੁਸੀਂ ਉਸ ਸੰਘਰਸ਼ ਨੂੰ, ਜਿਹੜਾ ਸੰਘਰਸ਼ ਅਸੀਂ ਲਾਰਾ ਦਿੰਦੇ ਹਾਂ ਕਿ ਸਾਡਾ ਸੰਘਰਸ਼ ਕਿਸਾਨੀ ਤੇ ਜਵਾਨੀ ਬਚਾਉਣ ਵਾਲਾ ਸੰਘਰਸ਼ ਹੈ, ਸਾਡਾ ਸੰਘਰਸ਼ ਪੈਲੀਆਂ ਤੇ ਪੁੱਤ ਬਚਾਉਣ ਵਾਲਾ ਸੰਘਰਸ਼ ਹੈ। ਤੇ ਜਦੋਂ ਅਸੀਂ ਇਹ ਨਾਅਰਾ ਦਿੰਦੇ, ਅਸੀਂ ਕਿਸਾਨੀ ਵੀ ਬਚਾਉਣੀ, ਅਸੀਂ ਜਵਾਨੀ ਵੀ ਬਚਾਉਣੀ ਆ, ਅਸੀਂ ਆਪਣੇ ਪੁੱਤ ਵੀ ਬਚਾਉਣੇ, ਆਪਣੀਆਂ ਪੈਲੀਆਂ ਵੀ ਬਚਾਉਣੀਆਂ, ਤੇ ਫਿਰ ਇਹ ਨਾਅਰਾ ਜਿੰਨਾ ਚਿਰ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੇ ਪਰਿਵਾਰ ਸਾਡੇ ਨਾਲ ਨਹੀਂ, ਓਨਾ ਚਿਰ ਇਹ ਨਾਅਰਾ ਨਹੀਂ ਹੁੰਦਾ। ਤੇ ਜਦੋਂ ਤੁਸੀਂ ਸਾਡੇ ਨਾਲ ਜੇ, ਜਦੋਂ ਸਾਡੇ ਪਰਿਵਾਰ ਸਾਡੇ ਨਾਲ ਆ, ਤੇ ਫਿਰ ਸਾਡੇ ਅੰਦੋਲਨ ਦੀ ਸਮਰੱਥਾ, ਫਿਰ ਸਾਡੇ ਲੜਨ ਦੀ ਸ਼ਕਤੀ ਇਹ ਕਈ ਗੁਣਾ ਵੱਧ ਜਾਂਦੀ। ਤੇ ਜਿਹੜੇ ਪੜਾਅ ਤੇ ਅਸੀਂ ਪਹੁੰਚੇ ਹਾਂ ਸਾਲ 2000 ਤੋਂ ਚੱਲ ਕੇ 12 ਸਾਲ ਬਾਅਦ, ਜੇ ਇਸ ਪੜਾਅ ਤੋਂ ਆਪਾਂ ਅੱਗੇ ਜਾਣਾ, ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ, ਸਾਡੀਆਂ ਬੱਚੀਆਂ, ਇਹਨਾਂ ਦਾ ਭਵਿੱਖ, ਇਹਨਾਂ ਦੇ ਦਿਨ ਆਉਣ ਵਾਲੇ ਚੰਗੇ ਹੋਣ, ਸਾਡੇ ਬੱਚੇ ਨਸ਼ਿਆਂ ਦੇ ਸੌਦਾਗਰਾਂ ਦੇ ਜਾਲ 'ਚ ਫਸ ਕੇ ਮੌਤ ਦੇ ਘਾਟ ਨਾ ਉਤਰ ਜਾਣ, ਸਾਡੀਆਂ ਬੱਚੀਆਂ ਉਹਨਾਂ ਦਾ ਭਵਿੱਖ ਖਤਮ ਨਾ ਹੋਵੇ, ਸਾਡੇ ਪਰਿਵਾਰਾਂ ਦੇ ਮੁਖੀ ਉਹਨਾਂ ਨੂੰ ਆਪਣੀ ਜ਼ਿੰਦਗੀ ਆਪਣੇ ਹੱਥੀਂ ਖਤਮ ਨਾ ਕਰਨੀ ਪੈ ਜਾਏ। ਜੇ ਅਸੀਂ ਇਹ ਪੜਾਅ ਕਰਨਾ, ਇਹ ਪੜਾਅ ਪਾਰ ਕਰਨਾ, ਤੇ ਤੁਹਾਡੇ ਸਹਿਯੋਗ ਤੋਂ ਬਿਨਾਂ ਹੋਣਾ ਨਹੀਂ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਖਿੰਡ ਪੁੰਡ ਕੇ ਅੱਧ ਵਾਟੇ ਦਮ ਤੋੜ ਦਈਏ, ਅਸੀਂ ਇੱਕ ਹਨੇਰੇ 'ਚ ਡੁੱਬ ਜਾਈਏ ਤੇ ਉਸ ਪੜਾਅ ਵੱਲ ਹਿੱਲਣ ਤੋਂ ਪਹਿਲਾਂ, ਉਸ ਪੜਾਅ ਵੱਲ ਜਾਣ ਤੋਂ ਪਹਿਲਾਂ ਅਸੀਂ ਅੱਜ ਆਪਣੇ ਪਰਿਵਾਰਾਂ ਨੂੰ ਆਵਾਜ਼ ਮਾਰੀ ਆ, ਅਸੀਂ ਆਪਣੇ ਸਤਿਕਾਰਯੋਗ ਬੀਬੀਆਂ ਭੈਣਾਂ ਨੂੰ ਆਵਾਜ਼ ਮਾਰੀ ਆ ਕਿ ਆਓ ਤੁਸੀਂ ਉਸ ਸੰਘਰਸ਼ ਦੀਆਂ ਵਾਰਸ ਬਣੋ, ਤੁਸੀਂ ਉਸ ਸੰਘਰਸ਼ ਨੂੰ ਮੋਢਾ ਦਿਓ ਜਿਹੜੇ ਸੰਘਰਸ਼ ਨੇ ਸਾਡੇ ਪਰਿਵਾਰਾਂ ਦੇ ਮੁਖੀਆਂ ਦੀ, ਸਾਡੇ ਬੱਚਿਆਂ ਦੀ ਪੱਗ ਨੂੰ ਉੱਚਾ ਕਰਨਾ, ਜਿਹੜੇ ਸੰਘਰਸ਼ ਨੇ ਸਾਡੀਆਂ ਬੱਚੀਆਂ ਦੀ ਚੁੰਨੀ ਉਹਨਾਂ ਦੀ ਤਰ੍ਹਾਂ ਰੱਖਣੀ ਆ।
ਉਹਨਾਂ ਨੂੰ ਸਲਾਮ ਕਰਦਾ। ਅਸੀਂ ਉਸ ਸੰਘਰਸ਼ ਦੇ ਅਗਲੇ ਪੜਾਅ ਵਾਸਤੇ ਵਿਚਾਰਾਂ ਕਰਨ ਵਾਸਤੇ ਅੱਜ ਸੱਦੀ ਤੇ ਮੀਟਿੰਗ ਸੀ, ਪਰ ਤੁਸੀਂ ਇੰਨਾ ਉਤਸ਼ਾਹ ਵਿਖਾਇਆ, ਤੁਸੀਂ ਇੰਨਾ ਉਦਮ ਕੀਤਾ ਕਿ ਤੁਸੀਂ ਇੱਕ ਕਾਨਫਰੰਸ ਦਾ ਰੂਪ ਬਣਾ ਦਿੱਤਾ ਇਹਨੂੰ। ਤੇ ਮੈਂ ਤੁਹਾਡੇ ਉਸ ਉਤਸ਼ਾਹ ਨੂੰ, ਤੁਹਾਡੇ ਉਸ ਉਦਮ ਨੂੰ, ਜਿਹੜਾ ਅਸੀਂ ਹੰਗਾਰਾ ਅਸੀਂ ਸੱਦਾ ਤੁਹਾਨੂੰ ਦਿੱਤਾ ਤੇ ਜਿਹੜਾ ਹੰਗਾਰਾ ਤੁਸੀਂ ਭਰਿਆ, ਮੈਂ ਉਹਨੂੰ ਸਿਰ ਝੁਕਾ ਕੇ ਸਲਾਮ ਕਰਦਾ ਕਿ ਜੇ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਇੰਨਾ ਵੱਡਾ ਹੰਗਾਰਾ ਭਰਿਆ ਤੇ ਸਾਨੂੰ ਆਸ ਹੈ ਕਿ ਆਉਣ ਵਾਲੇ ਦਿਨਾਂ 'ਚ ਜਦੋਂ ਅਸੀਂ ਕੋਈ ਜ਼ਿੰਮੇਵਾਰੀਆਂ ਚੁੱਕਾਂਗੇ ਤੇ ਉਹ ਜ਼ਿੰਮੇਵਾਰੀਆਂ ਅਸੀਂ ਇਸ ਆਸ ਨਾਲ ਚੁੱਕਾਂਗੇ ਕਿ ਸਾਡੇ ਨਾਲ ਇੱਕ ਬੜੀ ਵੱਡੀ ਤਾਕਤ ਖੜੀ ਆ, ਜਿਹੜੀ ਤਾਕਤ ਨੇ ਸਾਡੀ ਪਿੱਠ ਨਹੀਂ ਲੱਗਣ ਦੇਣੀ, ਜਿਹੜੀ ਤਾਕਤ ਨੇ ਸਾਨੂੰ ਇਸ ਸਾਗਰ ਨੂੰ ਤਰਨ ਦੇ ਵਿੱਚ ਮਦਦ ਕਰਨੀ ਆ। ਅਸੀਂ ਤੁਹਾਡੇ ਆਸਰੇ ਨਾਲ, ਤੁਹਾਡੀ ਮਦਦ ਨਾਲ, ਤੁਹਾਡੇ ਸਿਦਕ ਨਾਲ, ਤੁਹਾਡੇ ਉਤਸ਼ਾਹ ਨਾਲ ਅਸੀਂ ਉਹ ਜ਼ਿੰਮੇਵਾਰੀ ਦੀ ਪੱਗ ਚੁੱਕ ਲੈਣੀ। ਤੇ ਮੈਨੂੰ ਬਹੁਤ ਖੁਸ਼ੀ ਅੱਜ ਕਿ ਤੁਸੀਂ ਜਿੰਨਾ ਵੱਡਾ ਹੰਗਾਰਾ ਭਰਿਆ, ਤੇ ਜਿਸ ਤਰ੍ਹਾਂ ਤੁਸੀਂ ਅੱਜ ਹੰਗਾਰਾ ਭਰਿਆ, ਇਸ ਹੰਗਾਰੇ ਨੂੰ ਜਦੋਂ ਅਸੀਂ ਦੁੱਗਣਾ ਤਿੱਗਣਾ ਚੌਗੁਣਾ ਕੀਤਾ ਤੇ ਫਿਰ ਐਸ ਪੈਲਸ 'ਚ ਅਗਲੀ ਤੁਹਾਡੀ ਮੀਟਿੰਗ ਨਹੀਂ ਲੱਗ ਸਕਦੀ। ਫਿਰ ਸਾਨੂੰ ਕੋਈ ਵੱਡਾ ਪ੍ਰਬੰਧ ਕਰਨਾ ਪਊਗਾ, ਵੱਡੇ ਮੈਦਾਨ ਦਾ ਪ੍ਰਬੰਧ ਕਰਨਾ ਪਊਗਾ, ਕਿਉਂਕਿ ਤੁਹਾਡੀ ਸ਼ਕਤੀ ਨੇ ਇੰਨੀ ਤੇਜ਼ੀ ਨਾਲ ਵਧਣਾ ਤੇ ਤੁਹਾਡੀ ਜਦੋਂ ਸ਼ਕਤੀ ਇੰਨੀ ਤੇਜ਼ੀ ਨਾਲ ਵਧੂਗੀ ਤੇ ਫਿਰ ਜਿਹੜੇ ਕੰਮ ਸਾਨੂੰ ਕਈ ਵਾਰੇ ਲੱਗੇ ਆ, ਉਹ ਤੁਹਾਡੀ ਤਾਕਤ ਨਾਲ, ਤੁਹਾਡੀ ਹਿੰਮਤ ਨਾਲ ਜਿਹੜੇ ਸਾਲਾਂ 'ਚ ਕੀਤੇ ਅਸੀਂ ਮਹੀਨਿਆਂ 'ਚ ਕਰਾਂਗੇ। ਉਹ ਅੰਦੋਲਨ ਜਿਹਨਾਂ ਨੂੰ ਲੜਨ ਲੱਗਿਆ ਕਈ ਵਾਰੀ ਦੁਚਿੱਤੀ ਚ ਆਉਂਦੇ ਆ ਕਿ ਕੀ ਕਰਾਂਗੇ, ਪਾਰ ਲੱਗਾਂਗੇ ਨਹੀਂ ਲੱਗਾਂਗੇ, ਪਰ ਜਦੋਂ ਤੁਹਾਡਾ ਸਾਥ ਹੋਇਆ, ਤੁਹਾਡਾ ਹੌਸਲਾ ਹੋਇਆ ਤੇ ਫਿਰ ਅਸੀਂ ਉਹਨਾਂ ਨਾਲੋਂ ਵੱਡੇ ਅੰਦੋਲਨ ਵੀ ਛੇੜਾਂਗੇ, ਉਹਨਾਂ ਨਾਲੋਂ ਵੱਡੇ ਮੋਰਚੇ ਵੀ ਲਾਵਾਂਗੇ ਜਿਹੜੇ ਮੋਰਚੇ ਅਸੀਂ ਪਹਿਲਾਂ ਇਸ ਧਰਤੀ ਤੇ ਸਾਲ 2000 ਤੋਂ ਅੱਧ ਕਰਕੇ ਲੜੇ ਆ। ਜਿਹੜਾ ਪਹਿਲਾ ਮੋਰਚਾ ਅਸੀਂ ਸਾਲ 2001 ਮਾਰਚ ਦੇ ਵਿੱਚ ਲਾਇਆ ਸੀ, ਪਹਿਲੀ ਵਾਰੀ ਜੋ ਜੇਲ੍ਹ ਗਏ ਆ, 77 ਕਿਸਾਨ ਮਰਦ ਤੇ 9 ਬੀਬੀਆਂ ਉਸ ਮੋਰਚੇ ਸ਼ਾਮਲ ਸੀ, 86 ਜਾਣੇ ਜੇਲ੍ਹ ਗਏ ਸੀ। ਉਹ 9 ਬੀਬੀਆਂ ਦੀ ਤਾਕਤ ਸੀ ਜਿਨ੍ਹਾਂ ਨੇ ਸਾਨੂੰ ਚੌਥੇ ਦਿਨ ਜੇਲ੍ਹੋਂ ਬਾਹਰ ਲਿਆਂਦਾ ਸੀ। ਤੇ ਜਦੋਂ ਆਪਾਂ 2004 ਦੇ ਵਿੱਚ ਮੋਰਚਾ ਲਾ ਕੇ ਜੇਲ੍ਹ 'ਚ ਗਏ ਆ, ਜਿਹਦੇ ਵਿੱਚ ਲਗਭਗ 1000 ਤੋਂ ਉੱਪਰ ਕਿਸਾਨ ਸਾਡੇ ਮਰਦਾਂ ਦੀ ਗਿਣਤੀ ਸੀ ਤੇ 19 ਬੀਬੀਆਂ ਦੀ ਗਿਣਤੀ ਸੀ ਜੇਲ੍ਹ 'ਚ। 5 ਬੀਬੀਆਂ ਲੁਧਿਆਣੇ ਸੀ ਤੇ 14 ਬੀਬੀਆਂ ਅੰਮ੍ਰਿਤਸਰ ਸੀ। ਤੇ ਜਦੋਂ 2 ਦਸੰਬਰ ਨੂੰ ਤੁਸੀਂ ਪਿੰਡਾਂ 'ਚੋਂ ਉੱਧਰ ਕਰਕੇ ਵੱਡੀ ਗਿਣਤੀ 'ਚ ਅੰਮ੍ਰਿਤਸਰ ਜਾ ਵੜ ਗਏ, ਜਦੋਂ ਦੋ ਮੁੱਖ ਮੰਤਰੀ ਉੱਥੇ ਆਏ ਸੀ ਮੀਟਿੰਗ ਕਰਨ ਲਈ, ਮੁਲਾਕਾਤ ਕਰਨ ਲਈ, ਤੇ ਤੁਹਾਡੀ ਤਾਕਤ ਅੱਗੇ ਝੁਕ ਕੇ ਉਹਨਾਂ ਨੇ ਜੇਲ੍ਹ 'ਚੋਂ ਸਾਰੇ ਹੀ ਕਿਸਾਨ ਬਿਨਾਂ ਸ਼ਰਤ ਰਿਹਾ ਕਰ ਦਿੱਤੇ ਸੀ। ਇਹ ਤੁਹਾਡੀ ਤਾਕਤ ਆ। ਜੇ ਮਾਲਾਂਵਾਲੇ ਦੇ ਵਿੱਚ 2000 ਚ ਆਪਾਂ ਜਿੱਤੇ ਆ, ਤੁਸੀਂ ਨਾਲ ਸੀ, ਜਿੱਥੇ ਅੰਗਰੇਜ਼ ਸਿੰਘ ਬਾਕੀਪੁਰ ਦੀ ਸ਼ਹਾਦਤ ਹੋਈ ਆ, ਜਿੱਥੇ ਉਹਦਾ ਖੂਨ ਡੁੱਲਿਆ, ਉੱਥੇ ਸਾਡੀਆਂ ਬੀਬੀਆਂ ਤੇ ਭੈਣਾਂ ਦੇ ਸਿਰ ਪਾਟੇ, ਲਹੂ ਡੁੱਲਿਆ ਇਹਨਾਂ ਦਾ। ਤੁਸੀਂ ਲਗਾਤਾਰ ਸਿਦਕ ਨਾਲ ਉਹ ਸਾਥ ਨਿਭਾਇਆ ਤੇ ਤੁਹਾਡੇ ਸਾਥ ਕਰਕੇ ਉਹ ਮੋਰਚਾ ਅਸੀਂ ਉੱਥੇ ਸਫਲ ਕਰ ਲਿਆ, ਫਤਿਹ ਕਰ ਲਿਆ। ਚੱਬੇ ਦੇ ਵਿੱਚ ਮੋਰਚਾ ਲਾਇਆ 2006 ਚ, ਉੱਥੇ ਵੀ ਸਾਡੀਆਂ ਬੀਬੀਆਂ ਭੈਣਾਂ ਸਾਡੇ ਨਾਲ ਸੀ। ਸਰਕਾਰ ਨੇ ਤਸ਼ੱਦਦ ਢਾਇਆ, ਖੂਨ ਡੋਲਿਆ, ਸਾਡੀਆਂ ਬੀਬੀਆਂ ਵੀ ਫੱਟੜ ਹੋਈਆਂ, ਜ਼ਖਮੀ ਹੋਈਆਂ। ਜ਼ਖਮੀ ਹੋਣ ਦੇ ਬਾਵਜੂਦ ਮੇਰਾ ਸਾਥ ਨਹੀਂ ਛੱਡਿਆ ਤੇ ਸਰਕਾਰ ਨੂੰ ਝੁਕਣਾ ਪਿਆ। ਉਹ ਵੀ ਮੋਰਚਾ ਤੁਹਾਡੇ ਸਹਿਯੋਗ ਨਾਲ ਫਤਿਹ ਹੋ ਗਿਆ। ਤੇ ਆਉਣ ਵਾਲੇ ਦਿਨਾਂ 'ਚ ਜਿਹੜੇ ਮੋਰਚੇ ਆਪਾਂ ਲਾਉਣ ਜਾ ਰਹੇ ਹਾਂ, ਉਹ ਵੀ ਤੁਹਾਡੇ ਸਹਿਯੋਗ ਨਾਲ ਸਫਲ ਹੋ ਰਹੇ ਆ। ਜਿੰਨੀ ਗਿਣਤੀ, ਜਿੰਨਾ ਵੱਡਾ ਸਹਿਯੋਗ ਤੁਹਾਡਾ ਹੋਊਗਾ, ਓਨੇ ਹੀ ਵੱਡੇ ਮਸਲੇ ਓਨੀ ਛੇਤੀ ਹੱਲ ਕਰ ਲਾਂਗੇ। ਅੱਜ ਅਸੰਭਵ ਗੱਲ ਲੱਗਦੀ ਆ ਕਿ ਸਰਕਾਰ ਸਾਡਾ ਕਰਜ਼ਾ ਖਤਮ ਕਰੂ ਕਿ ਨਹੀਂ ਕਰੂ। ਅਸੰਭਵ ਜਾਪਦਾ ਕਿ ਸਾਡੀਆਂ ਫਸਲਾਂ ਦੇ ਭਾਅ ਸਾਨੂੰ ਲਾਗਤ ਮੁਤਾਬਕ ਮਿਲਣਗੇ, ਪਰ ਜਦੋਂ ਤੁਹਾਡੀ ਤਾਕਤ ਮੈਦਾਨ ਚ ਆਈ, ਜਿਹੜੀ ਗੱਲ ਅੱਜ ਅਸੰਭਵ ਜਾਪਦੀ ਆ, ਇਹ ਗੱਲ ਸੰਭਵ ਹੋ ਜਾਣੀ। ਇਸ ਕਰਕੇ ਤੁਸੀਂ ਅੱਜ ਉਸ ਸ਼ੁਭ ਦਿਹਾੜੇ ਤੇ, ਜਿੱਥੋਂ ਭਗਤ ਸਿੰਘ ਹੋਰਾਂ ਨੇ ਅਸੈਂਬਲੀ 'ਚ ਬੰਬ ਸੁੱਟ ਕੇ ਨਾਅਰਾ ਬੁਲੰਦ ਕੀਤਾ ਸੀ ਤੇ ਸੰਸਾਰ ਭਰ ਦੇ ਲੋਕਾਂ ਨੂੰ ਆਪਣੀ ਆਵਾਜ਼ ਸੁਣਾਈ ਸੀ ਕਿ ਅਸੀਂ ਵੀ ਕਿਸੇ ਮਾਂ ਦੇ ਜਣੇ ਹਾਂ, ਅਸੀਂ ਵੀ ਇਸ ਧਰਤੀ ਦੇ ਜਾਏ ਹਾਂ ਜਿਸ ਧਰਤੀ ਨੂੰ ਸਾਡੇ ਗੁਰੂਆਂ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ। ਅਸੀਂ ਵੀ ਉਸ ਧਰਤੀ ਦੇ ਜਾਏ ਹਾਂ ਜਿਸ ਧਰਤੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ।